ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਖਬਰ ਪੈਟਰੋਲ ਪੰਪ ਦੇ ਨਾਲ ਜੁੜੀ ਹੋਈ ਹੈ। ਦਰਅਸਲ ਇੱਕ ਪੈਟਰੋਲ ਪੰਪ ਤੇ ਵੱਡਾ ਹੰਗਾਮਾ ਦੇਖਣ ਨੂੰ ਮਿਲਿਆ ਹੈ। ਜਦੋਂ ਡੀਜ਼ਲ ਪਾਈਪ ਦੇ ਵਿੱਚੋਂ ਪਾਣੀ ਨਿਕਲਿਆ ਤਾਂ ਲੋਕਾਂ ਦੇ ਵੱਲੋਂ ਹੰਗਾਮਾ ਕੀਤਾ ਗਿਆ। ਇਹ ਤਸਵੀਰਾਂ ਹੈ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਪੂਰਥਲਾ ਜ਼ਿਲ੍ਹੇ ਦੇ ਫਗਵਾੜਾ ਨਕੋਦਰ ਰੋਡ ਸਥਿਤ ਇਹ ਪੈਟਰੋਲ ਪੰਪ ਹੈ, ਜਿੱਥੋਂ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਲੋਕਾਂ ਦੇ ਵੱਲੋਂ ਹੰਗਾਮਾ ਕੀਤਾ ਗਿਆ। ਜਦੋਂ ਡੀਜ਼ਲ ਪਾਈਪ ਦੇ ਵਿੱਚੋਂ ਡੀਜ਼ਲ ਦੀ ਜਗ੍ਹਾ ਪਾਣੀ ਨਿਕਲਿਆ ਤਾਂ ਲੋਕਾਂ ਦਾ ਦੋਸ਼ ਹੈ ਕਿ ਉਹਨਾਂ ਦੀਆਂ ਗੱਡੀਆਂ, ਆਟੋ ਖਰਾਬ ਹੋਏ ਨੇ, ਆਟੋ ਚਾਲਕ ਖੜੇ ਨੇ, ਉਹਨਾਂ ਦੇ ਵੱਲੋਂ ਹੰਗਾਮਾ ਕੀਤਾ ਜਾ ਰਿਹਾ। ਤਸਵੀਰਾਂ ਇਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੀ ਕੁਝ ਲੋਕ ਕਹਿ ਰਹੇ ਨੇ, ਤੁਹਾਨੂੰ ਉਹ ਵੀ ਸੁਣਾ ਦਿੰਨੇ ਹਾਂ।
ਮੇਰਾ ਨਾਂ ਪਿੰਦਾ ਜੀ।
ਪਿੰਦਰ ਜੀ, ਕੀ ਮਾਮਲਾ ਇੱਕ ਤੁਸੀਂ ਪੰਪ ਤੇ ਖੜੇ ਆ?
ਭਾਈ, ਸਾਡੇ ਹਨਾ ਸਾਡੇ ਆਟੋ ਵਾਲੇ ਆ, ਜਿੱਦਾਂ ਮੰਨ ਲਓ ਇੱਥੇ ਤੇਲ ਪਵਾਇਆ ਸੀ ਤੇ ਉਹਨੇ ਤੇਲ ਦੀ ਜਗ੍ਹਾ ਪਾਣੀ ਪਾਤਾ ਤੇ ਇਸ ਟਾਈਮ ਇੰਜਨ ਹੋਣੇ ਵਾਲੇ ਆ ਉਹ ਆਟੋ ਦੇ। ਅਸੀਂ ਜਦੋਂ ਆਏ ਆ ਤਾਂ ਸਾਡੀ ਕੋਈ ਸੁਣਵਾਈ ਨਹੀਂ ਹੋਈ। ਜਦੋਂ ਇੱਥੇ ਮਾਲਕ ਸੀਗੇ, ਇਹ ਮਾਲਕ ਨੂੰ ਇਹ ਕਿਹਾ ਵੀ ਸਾਡੀ ਗੱਲ ਸੁਣ ਲਓ, ਉਹਨੇ ਕਿਹਾ ਵੀ ਮੇਰੇ ਤੋਂ ਟਾਈਮ ਹੈ ਨਹੀਂ, ਭੱਜ ਗਏ ਉਹ।
ਸਭ ਸਵੇਰ ਦਾ ਹੀ ਕਹੀ ਜਾਂਦਾ ਕਿ ਤੁਸੀਂ
ਇਹ ਦੋ ਦੋ ਦਿਨ ਹੋ ਗਏ ਇਹ ਖੱਜਲ ਕਰਦੇ ਨੇ ਸਾਨੂੰ।
ਇਹ ਕਦੋਂ ਪਏ ਪ੍ਰੋਬਲਮ ਆਈ ਹੈ ਤੁਹਾਨੂੰ?
ਕੱਲ੍ਹ ਦੀ ਹੈ।
ਅੱਛਾ, ਕੱਲ੍ਹ ਰਾਤ ਜਿਹੜਾ ਮੀਂਹ ਪਿਆ।
ਕੱਲ੍ਹ ਰਾਤ।
ਕਿਹੜਾ ਪੰਪ ਕਿਹੜਾ ਪੰਪ ਹੈ ਤੇ ਕਿਹੜੇ ਰੋਡ ਤੇ ਹੈ?
ਕਈ ਗੱਡੀਆਂ ਦੇ ਪੈਸੇ
ਆਹੀ ਆ ਜੀ, ਹਦੀਆਬਾਦ ਰੋਡ।
ਹਰੀਆਬਾਦ ਰੋਡ ਤੇ ਲੈਫਟ ਸਾਈਡ ਪੰਪ ਆ ਜੀ।
ਅਤੇ ਜਿਹੜਾ ਇਹ, ਮਾਲਕ ਹੈ ਜਾਂ ਕਿਸੇ ਮੈਨੇਜਰ ਨਾਲ ਕਿਸੇ ਨਾਲ ਗੱਲਬਾਤ ਹੋਈ?
ਹਾਂਜੀ, ਸਾਰੇ ਨਾਲ ਗੱਲ ਹੋਈ ਆ, ਉਹ ਕਹਿੰਦੇ ਮਾਲਕ ਨਾਲ ਗੱਲ ਕਰੋ।
ਕੋਈ ਪੁੱਛ
ਤੇ ਮਾਲਕ ਕਿੱਥੇ ਆ?
ਮਾਲਕ ਜੀ ਸਾਨੂੰ ਕਹਿੰਦਾ ਟਾਈਮ ਹੀ ਹੈ ਨਹੀਂ ਸਾਡੇ ਕੋਲ ਗੱਲ ਕਰਨ
ਦੇਖੋ, ਇੱਥੇ ਮਾਲਕ ਆਇਆ ਸੀ ਆਪਣੇ ਪੈਟਰੋਲ ਪੰਪ ਤੋਂ ਤੇਲ ਭਰਾ ਕੇ ਉਹ ਤੋਂ ਤੁਰਨ ਦੀ
ਦਾ। ਦੋ ਹਜ਼ਾਰ ਰੁਪਈਆ ਉਹਨਾਂ ਤੋਂ ਲੈ ਕੇ।
ਕਿੰਨੀਆਂ ਕਿੰਨੀਆਂ ਆਟੋ ਆਟੋ ਟੋਟਲ?
ਆ ਸਰ, ਹਜੇ ਅੱਧੀਆਂ ਤਾਂ ਪਿੱਛੇ ਪਿੰਡਾਂ 'ਚ ਹੀ ਖੜ ਗਈਆਂ ਵਾਂ।
ਖੜ ਗਈਆਂ। ਜਦੋਂ ਬਾਕੀ ਜਿਹੜੀਆਂ ਬਾਕੀ ਦੀਆਂ ਗੱਡੀਆਂ ਉਹ ਇੱਥੇ ਅਹ, ਆਪਣੇ ਮਿਸਤਰੀ ਦੇ ਕੋਲ ਖੜੀਆਂ ਵਾ। ਜਿਹੜੀਆਂ ਦੋ ਚਾਰ ਗੱਡੀਆਂ ਜਿਨ੍ਹਾਂ ਨਾਲ ਗੱਲਬਾਤ ਕੀਤੀ ਵੀ ਇੱਦਾਂ ਦਾ ਹੋਈ ਹੈ, ਬਾਕੀ ਸਾਰੇ ਭਰਾ ਇਕੱਠੇ ਹੋ ਕੇ ਇੱਥੇ ਆਏ ਆ ਤੇ ਸਾਡੀਆਂ ਗੱਡੀਆਂ ਦੇ ਵਿੱਚ
ਨਹੀਂ, ਆਟੋ
ਸਾਡੀ ਹੁਣ ਕੋਈ ਸੁਣਵਾਈ ਨਹੀਂ ਹੋਈ। ਅਸੀਂ ਜਦ ਅਸੀਂ ਦੋ ਤਿੰਨ ਘੰਟੇ ਹੋ ਗਏ ਇੱਥੇ ਆਏ ਨੂੰ। ਮਾਲਕ ਨੂੰ ਅਸੀਂ ਕਿਹਾ ਵੀ ਸਾਡੇ ਨਾਲ ਬਹਿ ਕੇ ਗੱਲ ਕਰ ਲਓ ਜਿਹੜੀ ਵੀ ਹੈਗੀ ਆ, ਵੀ ਸਾਡਾ ਖਰਚਾ ਦੇ ਦਿਓ ਜਿਹੜੇ ਬਣਦਾ ਸਾਡੇ ਆਟੋ ਵਾਲੇ ਦਾ, ਵੀ ਗਰੀਬ ਬੰਦੇ ਆ ਅਸੀਂ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਭਾਈ ਅਸੀਂ ਰਾਤ ਦੇ
ਕੀ ਮਤਲਬ ਲੱਗਦਾ ਕਿ ਜਿਹੜਾ ਆਟੋ ਸੀ, ਕੀ ਕਿੰਨੀ ਚੀਜ਼ ਕੀ ਚਾ ਉੱਤੇ ਲੱਗਦਾ ਕਿੰਨਾ ਖਰਚਾ ਆ ਜਾਂਦਾ ਉਹਦੇ ਉੱਤੇ?
ਖਰਚਾ ਜੀ
ਸਾਡਾ ਸੱਤ ਤੋਂ ਦਸ ਹਜ਼ਾਰ ਰੁਪਏ ਦਾ ਖਰਚਾ ਆ। ਮਕੈਨਿਕ ਸਰ ਆ ਨਾਲੇ ਹੀ ਆਏ ਆ, ਇਹਨਾਂ ਨੂੰ ਪੁੱਛ
ਸਾਡੇ ਮਕੈਨਿਕ ਆ, ਇਹਨਾਂ ਨੂੰ ਪੁੱਛ ਲਓ।
ਸਾਡੇ ਕੋਲ ਗੱਡੀਆਂ ਜਿਹੜੀਆਂ ਆਉਂਦੀਆਂ, ਮੰਨ ਲਓ ਆਹ ਸਾਰੀਆਂ ਬੰਦ ਹੀ ਆਈਆਂ ਆ। ਤੇ ਇਹ ਮੰਨ ਲਓ ਤੇਲ ਜਿੰਨਾ ਵੀ ਉੱਥੇ ਕੱਢਿਆ, ਮੰਨ ਲਓ ਬਿਲਕੁਲ ਪਾਣੀ ਹੀ ਆ ਉਹਦੇ ਵਿੱਚ, ਕਚਰਾ ਬਿਲਕੁਲ।
ਤਾਂ ਉੱਥੇ ਇੰਜਨ ਸਰ ਕੀ ਕਰੇਗਾ?
यहाँ से गाड़ी खिंचवा के ले गए हैं।
ਪੰਜ ਤੋਂ ਦਸ ਹਜ਼ਾਰ ਰੁਪਏ ਦਾ ਖਰਚਾ ਤੇ ਗਰੀਬ ਕੀ ਕਰੂਗਾ?
ਤੁਹਾਨੂੰ ਵੀਡੀਓ ਵੀ ਦਿਖਾ ਦੂੰਗਾ, ਮਿਸਤਰੀ ਸਰਵਿਸ ਕਰਦਾ ਵਾ ਵੀ ਉਹਦੇ ਵਿੱਚ ਪਾਣੀ ਨਿਕਲਦਾ।
ਸਾਡੇ
ਹਾਂਜੀ, ਕੀ ਨਾਮ ਤੁਹਾਡਾ ਜੀ?
ਸਰ, ਕੁਲਵਿੰਦਰ ਜੀ।
ਅ, ਕੁਲਵਿੰਦਰ ਜੀ, ਕੀ ਮਾਮਲਾ, ਤੁਸੀਂ ਕਿਹੜੀ ਕੰਪਨੀ ਚੋਂ ਫਗਵਾੜੇ ਆਏ ਆ?
Sir, as a contract I O C L Alok electrical ਤੋਂ ਸਰ ਮੈਂ।
ਤੇ ਕੀ ਇੱਥੇ ਰੋਲਾ ਪਿਆ ਹੋਇਆ ਪੰਪ ਦੇ ਲੋਕਾਂ ਨੇ ਗੱਡੀਆਂ 'ਚ ਤੇਲ ਪਾਇਆ, ਉਹ 'ਚ ਪਾਣੀ ਨਿਕਲਿਆ, ਕੀ ਮਾਮਲਾ ਸਾਰਾ ਹੈ?
ਸਰ, ਮਾਮਲਾ ਤਾਂ ਜੀ ਇਹ ਪੰਪ ਵਾਲਿਆਂ ਨੂੰ ਪਤਾ ਹੋਊਗਾ, ਅਸੀਂ ਤਾਂ ਕੰਪਲੇਂਟ ਤੇ ਆਏ ਆ ਜੀ।
ਤੇ ਕੀ ਕੰਪਲੇਂਟ ਕੀ ਸੀ ਦੀ?
ਸਰ, ਉਹ ਤਾਂ ਡੀਓ ਆਫਿਸ ਨੂੰ ਪਤਾ ਜਾਂ ਸਰ ਕੰਟਰੈਕਟਰ ਨੂੰ ਪਤਾ, ਮੈਨੂੰ ਤਾਂ ਕੰਟਰੈਕਟਰ ਨੇ ਭੇਜਿਆ।
ਤੇ ਕੀ ਦੇਖਿਆ ਤੁਸੀਂ ਮੌਕੇ ਤੇ ਆ ਕੇ?
ਮੌਕੇ ਤੇ ਸਰ ਇਹ ਸੀਗਾ ਕਿ ਡੀਜ਼ਲ ਟੈਂਕ ਦੇ ਵਿੱਚ ਪਾਣੀ ਸੀ।
ਡੀਜ਼ਲ ਟੈਂਕ ਦੇ ਵਿੱਚ ਪਾਣੀ ਜਾ ਚੁੱਕਾ ਹੈ। ਅ, ਜਿਹੜੇ ਮੌਕੇ ਤੇ ਲੋਕ ਆ, ਉਹਨਾਂ ਦਾ ਕਹਿਣਾ ਹੈ ਕਿ ਕਾਫੀ ਮਾਤਰਾ ਦੇ ਵਿੱਚ ਜਿਹੜਾ ਪਾਣੀ ਇਹਦੇ ਵਿੱਚ ਜਾ ਚੁੱਕਾ ਹੈ।
ਸਰ, ਉਹ ਤਾਂ ਜੀ ਹੁਣ ਦੇਖੋ, ਜੇ ਕਸਟਮਰ ਆ ਉਹੀ ਦੱਸ ਸਕਦਾ, ਮੈਂ ਤਾਂ ਜੋ ਕੰਪਲੇਂਟ ਹੈਗੀ ਆ ਮੈਂ ਤਾਂ ਉਹ ਅਟੈਂਡ ਕਰਨ ਆਇਆ ਜੀ।
ਯਾਨੀ ਪਾਣੀ ਨਿਕਲਿਆ ਤੁਹਾਡੀ ਮੌਜੂਦਗੀ 'ਚ। ਨਾਮ ਤੁਹਾਡਾ ਜੀ?
ਮੇਰਾ ਜੀ ਸੁਨੀਲ ਹੈ।
ਸੁਨੀਲ ਜੀ, ਕੀ ਮਾਮਲਾ ਹੋਇਆ? ਪੰਪ ਤੇ ਰੋਲਾ ਗੋਲਾ ਗਿਆ, ਪੰਪ ਦੇ ਵਿੱਚ ਪਾਣੀ ਨਿਕਲ ਰਿਹਾ, ਕੀ ਮਾਮਲਾ ਹੈ?
ਬਾਰਿਸ਼ ਦਾ ਪਾਣੀ ਪੈ ਗਿਆ ਹੈਗਾ ਜੀ ਟੈਂਕਰ 'ਚ ਤੇ ਉਹਦੇ ਥਰੂ ਗੱਡੀਆਂ 'ਚ ਤੇ ਪੈ ਗਿਆ ਜੀ।
ਜਿਹੜਾ ਪੰਪ ਦੇ ਵਿੱਚ ਉਹਦੇ 'ਚ ਟੈਂਕਰ 'ਚ ਪਾਣੀ ਪੈ ਗਿਆ, ਕੀ ਤੁਹਾਡੇ ਆਟੋ ਮਿਸ਼ਨ ਸਿਸਟਮ ਲੱਗਾ ਹੋਇਆ ਹੈ?
ਆਟੋ ਮਿਸ਼ਨ ਸਿਸਟਮ ਤੇ ਲੱਗਾ।
ਪਰ ਕਿਉਂ ਨਹੀਂ ਬੰਦ ਹੋਇਆ? ਜਦੋਂ ਆਟੋ ਮਿਸ਼ਨ ਸਿਸਟਮ ਹੁੰਦਾ, ਉਹਦੇ ਤਹਿਤ ਪੰਪ ਬੰਦ ਹੋ ਜਾਂਦਾ ਹੈ, ਸਪਲਾਈ ਬੰਦ ਹੋ ਜਾਂਦੀ। ਤੁਹਾਡੀ ਸਪਲਾਈ ਨਹੀਂ ਬੰਦ ਹੋਈ?
ਪਰ ਉਦੋਂ ਕੰਮ ਨਹੀਂ ਕਰਦਾ ਹੋਣਾ ਜਾਂ ਕੋਈ ਪ੍ਰੋਬਲਮ ਹੋਣੀ।
ਯਾਨੀ ਪਤਾ ਸੀ ਤੁਹਾਨੂੰ ਪ੍ਰੋਬਲਮ ਹੈਗੀ ਹੈ?
ਨਹੀਂ ਨਹੀਂ, ਇਹ ਨਹੀਂ ਪਤਾ ਨਹੀਂ ਲੱਗਾ ਜੀ।
ਇੱਕ ਜਦੋਂ ਸੈਂਪਲ ਆਪਾਂ ਲੈਂਦੇ ਆ, ਤਿੰਨ ਟਾਈਮ ਸੈਂਪਲਿੰਗ ਹੁੰਦੀ ਹੈ ਪੰਪ ਦੀ?
ਨਹੀਂ, ਜਦੋਂ ਜਦੋਂ
ਨਹੀਂ ਨਹੀਂ ਜੀ, ਇੱਕ ਟਾਈਮ ਸਵੇਰ ਨੂੰ ਹੁੰਦੀ ਆ, ਸਵੇਰ ਨੂੰ ਅੱਠ ਨੌ ਵਜੇ ਤੱਕ।
ਕਿੰਨੇ ਟਾਈਮ ਸੈਂਪਲ ਕਰਦੇ ਤੁਸੀਂ? ਤੇ ਕਿੰਨੇ ਵਜੇ? ਅਹ ਕੀ ਸਵੇਰੇ ਜਦੋਂ ਤੇਲ ਪਾਉਣ ਤੋਂ ਪਹਿਲਾਂ ਸੈਂਪਲਿੰਗ ਹੋਈ ਸੀ?
ਉਦੋਂ ਸਹੀ ਸੀਗਾ।
ਤੇ ਉਸ ਤੋਂ ਬਾਅਦ ਕਦੋਂ ਪ੍ਰੋਬਲਮ ਆਈ ਫਿਰ?
ਇਹ ਤਾਂ ਸ਼ਾਮ ਦੇ ਟਾਈਮ ਆਈ ਜੀ।
ਸ਼ਾਮ ਦੇ ਟਾਈਮ। ਕਿੰਨੇ ਕੁ ਲੋਕ ਆ ਚੁੱਕੇ ਜਿਨ੍ਹਾਂ ਨੂੰ ਪ੍ਰੋਬਲਮ ਖੜੀ ਹੈ, ਗੱਡੀਆਂ ਖੜੀਆਂ ਹੋ ਗਈਆਂ ਲੋਕਾਂ ਦੀਆਂ?
ਇਹ ਹੋਈ ਗਈ ਹੋਣੇ ਜੀ ਆਪਾਂ ਘੱਟੋ ਘੱਟ ਅੱਠ ਦਸ ਗੱਡੀਆਂ ਤਾਂ ਹੋਈ ਗਈਆਂ।
ਕੀ ਤੁਸ ਤੁਸੀਂ ਕੀ ਪੋਸਟ ਹੈ ਤੁਹਾਡੀ ਇੱਥੇ?
ਖੜੀਆਂ ਹੋ ਗਈਆਂ, ਜਿਹੜਾ ਖਰਾਬੀ ਆ ਗਈ ਗੱਡੀ।
ਮੈਂ ਤਾਂ ਉੱਦਾਂ ਹੀ ਉੱਦਾਂ ਹੀ ਤੇਲ
ਕੀ
ਸੇਲਮੈਨ ਸੇਲਮੈਨ
ਪਾਣ ਤੇ ਸੇ ਸੇਲਮੈਨ ਜੀ।
ਸੇਲਮੈਨ ਹੋ?
ਹਾਂਜੀ, ਮੇਜਰ ਰਣਦੀਪ ਐਪਲੀਕੇਸ਼ਨ।
ਕੀ ਨਾਮ ਪੰਪ ਦਾ ਜੀ? ਕਿਹੜੀ ਜਗ੍ਹਾ ਇਹ?
ਇਹ ਇਹ ਪੈਣਾ ਆਪਣੇ ਹਦੀ ਹਦੀਆਬਾਦ ਚ, ਹਦੀਆਬਾਦ ਚ ਨਾ ਮਨਸਾ ਦੇਵੀ ਚ ਪਊਗਾ। ਹਦੀ ਹਦੀਆਬਾਦ ਹੀ ਪਾ ਦਿਓ, ਹਦੀਆਬਾਦ ਹੀ। ਤੇ ਆ ਹਦੀਆਬਾਦ, ਹਦੀਆਬਾਦ ਚ ਹੀ ਪੈਂਦਾ ਐਡਰੈਸ ਹੈਗਾ ਹਦੀਆਬਾਦ।
ਮਾਲਕ ਦੇ ਔਰ ਤੁਹਾਡਾ।
ਤੇ ਹੁਣ ਤੁਸੀਂ ਜਿਹੜਾ ਪਾਣੀ ਪ- ਟੈਂਕ 'ਚ ਗਿਆ, ਉਹਦੇ ਵਾਸਤੇ ਕੀ ਕੀਤਾ ਗਿਆ ਆ?
ਉਹਦੇ ਲਈ ਜਲੰਧਰੋਂ ਬੁਲਾਏ ਗਏ ਆ ਜੀ।
ਹਾਂ,
ਜਲੰਧਰੋਂ ਬੁਲਾ ਕੇ ਪਾਣੀ ਮਤਲਬ ਟੈਂਕਰ ਤੇ ਸਾਫ਼ ਕਰਾ ਲਏ ਆ।
ਮ- ਕਾਫੀ ਵੱਡੇ ਪੱਧਰ ਤੇ ਪਾਣੀ ਨਿਕਲਿਆ ਨਾ।
ਹਾਂਜੀ ਹਾਂਜੀ, ਪਾਣੀ।